ਦਾ ਬਜਟ ਜੋ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਅੱਜ ਪੰਜਾਬ ਦੀ ਵਿਧਾਨ ਸਭਾ ਚ ਪੇਸ਼ ਕੀਤਾ ਉਸ ਪ੍ਰੈਸ ਵਸਟਰਨ ਕਵਰ ਕਰਨ ਲਈ ਪਹੁੰਚੇ ਬਹੁਤ ਬਹੁਤ ਸ਼ੁਕਰੀਆ ਸਾਡੇ ਫਾਈਨਾਂਸ ਡਿਪਾਰਟਮੈਂਟ ਦੇ ਸਾਰੇ ਅਫੀਸਰ ਵਿਆਜ ਦੀ ਮੇਰੇ ਨਾਲ ਮੌਜੂਦ ਨੇਗੇ ਜਿਨ੍ਹਾਂ ਨੇ ਕਾਫੀ ਟਾਈਮ ਲਗਾ ਕੇ ਸਮਾਂ ਲਗਾ ਕੇ ਔਰ ਸਾਰੇ ਡਿਪਾਰਟਮੈਂਟਾਂ ਦੇ ਨਾਲ ਅੱਛੀ ਡਿਸਕਸ਼ਨ ਤੋਂ ਬਾਅਦ ਪੰਜਾਬ ਦਾ ਬਜਟ ਤਿਆਰ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਪਹਿਲੀ ਵਾਰ ਪੰਜਾਬ ਚ ਬਣੀ ਸਾਡੇ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ 2002 ਤੋਂ ਲੈ ਕੇ 2022 ਤੱਕ ਦੋ ਵਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਔਰ ਦੋ ਵਾਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਇਹਨਾਂ ਦੋ ਦਹਾਕਿਆਂ ਦੇ ਸਮੇਂ ਦੇ ਦੌਰਾਨ ਪੰਜਾਬ ਦੇ ਨੌਜਵਾਨ ਲਈ ਰੋਡਮੈਪ ਸੀ ਨਾ ਪੰਜਾਬ ਦੇ ਕਿਸਾਨ ਲਈ ਰੋਡਮੈਪ ਸੀ ਨਾ ਪੰਜਾਬ ਦੇ ਮਜ਼ਦੂਰਾਂ ਲਈ ਰੋਡਮੈਪ ਸੀ ਬਲਕੇ ਪੰਜਾਬ ਦੇ ਅੰਦਰ ਮਾਫੀਆ ਦੀ ਸ਼ੁਰੂਆਤ ਬਲਕੇ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਨਮੀਆਂ ਨਵੇਂ ਸਕੀਮਾਂ ਦੀ ਸ਼ੁਰੂਆਤ ਅਕਾਲੀ ਦਲ ਭਾਜਪਾ ਦੇ ਸਮੇਂ ਹੋਈ ਕਾਂਗਰਸ ਪਾਰਟੀ ਦੇ ਸਮੇਂ ਹੋਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਪੰਜਾਬ ਦੀ ਜਵਾਨੀ ਨੂੰ ਮਾਰਨ ਦੇ ਲਈ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ श्रोमणी कालीदर बीजेपी ने कड़ी ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋਮੋਗੇ ਕਿ ਪਹਿਲੀ ਵਾਰ ਚਿੱਟਾ ਨਾਂ ਦਾ ਸ਼ਬਦ ਸ਼੍ਰੋਮਣੀ ਕਾਲੀਦਾ ਤੇ बीजेपी ਦੀ ਸਰਕਾਰ ਚ ਮਿਲਿਆ ਪਹਿਲੀ ਵਾਰ ਪੰਜਾਬ ਦੇ ਬਜ਼ੁਰਗਾਂ ਨੇ ਨੌਜਵਾਨਾਂ ਨੇ ਸੁਣਿਆ ਕਿ ਚਿੱਟਾ ਨਾਂ ਦਾ ਕੋਈ ਨਸ਼ਾ ਪੰਜਾਬ ਚ ਆਇਆਗਾ ਔਰ ਉਸ ਸਮੇਂ ਪੰਜਾਬ ਚ ਕਾਲੀਦਲ ਬੀਜੇਪੀ ਦੀ ਸਰਕਾਰ ਸੀ ਔਰ ਉਸ ਨੇ ਨਸ਼ੇ ਦੇ ਵਪਾਰ ਨੂੰ ਪੰਜਾਬ ਦੇ ਹਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਕਾਲੀਦਲ ਬੀਜੇਪੀ ਨੇ ਲਈ ਔਰ ਉਸ ਬਾਅਦ ਕਾਂਗਰਸ ਪਾਰਟੀ ਨੇ 2017 ਚ ਸਰਕਾਰ ਬੜਾਈ ਤਾਂ ਸਾਡੇ ਧਾਰਮਿਕ ਗ੍ਰੰਥ ਉਹਨਾਂ ਤੱਕ ਨਹੀਂ ਬਖਸ਼ਿਆ ਔਰ ਕਾਂਗਰਸ ਪਾਰਟੀ ਨੇ ਬੇਸ਼ੱਕ ਉਸ ਸਮੇਂ ਦੇ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਹੋਗੇ ਚਲੇ ਗਏ ਹੁਣ ਕੈਪਟਨ ਸਾਹਿਬ ਪਰ ਲੇਕਿਨ ਜਿਹੜੀ ਹੁਣ ਵੀ ਕਾਂਗਰਸ ਆ ਜਿਹੜੀ ਵਚਦੀ ਖੁੱਛਦੀ ਕਾਂਗਰਸ ਆ ਉਹਦੇ ਵੀ ਬਹੁਤ ਸਾਰੇ ਨੇਤਾ ਉਹਨਾਂ ਦੇ ਨਾਲ ਉਸ ਰੈਲੀ 'ਚ ਖੜੇ ਸੀ ਜਦੋਂ ਉਹਨਾਂ ਨੇ ਗੁਟਕਾ ਸਾਹਿਬ ਮੱਥੇ 'ਤੇ ਰੰਦਾ ਕੇ ਕਿਹਾ ਸੀਗਾ ਕਿ ਪੰਜਾਬ 'ਚੋਂ ਚਿੱਟਾ ਖਤਮ ਕਰੂੰਗਾ ਪੰਜਾਬ 'ਚੋਂ ਨਸ਼ਾ ਖਤਮ ਕਰੂੰਗਾ ਪਰ ਨਹੀਂ 5 ਸਾਲ ਜੋ ਡਿਜ਼ਾਈਨ ਜੋ ਸਾਜਿਸ਼ ਅਕਾਲੀ ਦਲ ਬੀਜੇਪੀ ਨੇ ਰਚੀ ਸੀ ਉਸੇ ਸਾਜਿਸ਼ ਤੇ ਪਹਿਰਾ ਕਾਂਗਰਸ ਪਾਰਟੀ ਦਿੱਤਾ ਕੈਪਟਨ ਸਾਹਿਬ ਨੇ ਦਿੱਤਾ ਇਹ ਸੱਚ ਹੈ ਇਸ ਪੰਜਾਬ ਦੇ ਲੋਕਾਂ ਦੇ ਸਾਹਮਣੇ 2022 ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ आई ਤਾਉਣਸਰ ਸਭ ਤੋਂ ਪਹਿਲਾ ਹਮਲਾ ਸੀ ਨਸ਼ਾ ਖੋਹਾਂ ਦੇ ਖਿਲਾਫ ਕੀਤਾ ਨਸ਼ਾ ਤਸਕਰਾਂ ਦੇ ਖਿਲਾਫ ਕੀਤਾ ਪੰਜਾਬ ਦੇ ਨੌਜਵਾਨੀ ਨੂੰ ਬਚਾਉਣ ਦਾ ਕੰਮ ਦੀ ਸ਼ੁਰੂਆਤ ਹੋਈ ਤੁਸੀਂ ਸਾਰੇ ਗਵਾਹ ਹੋਗੇ ਮੈਂ ਵੀ ਉਸ ਪੰਜਾਬ ਕੈਬਨਟ ਦਾ ਹਿੱਸਾ ਜਿਨੇ ਪਹਿਲੀ ਵਾਰ ਜਦੋਂ ਸਰਕਾਰ ਬਣੀ ਤਾਂ ਪਹਿਲਾ ਇਸ਼ਤਿਹਾਰ 30000 ਨੌਕਰੀਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਜਾਰੀ ਹੋਇਆ ਪਹਿਲੀ ਕੈਬਨਟ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਪਹਿਲੀ ਵਾਰ ਹਰਾ ਪੈਨ ਪੰਜਾਬ ਦੇ ਨੌਜਵਾਨ ਦੇ ਹੱਕ ਚੱਲਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਹਿਲੇ ਕੈਬਨਿਟ ਦੇ ਅੰਦਰ 30000 ਨੌਕਰੀਆਂ ਦਾ ਇਸ਼ਤਿਹਾਰ ਜਾਰੀ ਕਰਕੇ ਐਡਵਰਟਾਈਜ਼ਮੈਂਟ ਜਾਰੀ ਕਰਕੇ ਇੱਕ ਇਤਿਹਾਸ ਸਿਰਜਿਆ ਕਿ ਪੰਜਾਬ ਦਾ ਨੌਜਵਾਨ ਨਸ਼ਾ ਤੋਂ ਦੂਰ ਰੋਜ਼ਗਾਰ ਦੇ ਨੇੜੇ ਜਾਊਗਾ ਰੋਜ਼ਗਾਰ ਪ੍ਰਾਪਤੀ ਵੱਲ ਵਧੂਗਾ ਇਹ ਬਹਿਮ ਜਿਹੜੀ ਆ ਪੰਜਾਬ ਜਾਰੀ ਆ ਅੱਜ ਅਸੀਂ 50000 ਤੋਂ ਬਾਅਦ ਨੌਕਰੀਆਂ ਦੇ ਕੇ ਪੰਜਾਬ ਦੇ ਨੌਜਵਾਨਾਂ ਨੂੰ ਤਾਂ ਵਿਸ਼ਵਾਸ ਬਹਾਲ ਕੀਤਾਗਾ ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਬਹਾਰ ਹੋਇਆਗਾ ਕਿ ਪੰਜਾਬ ਤਰੱਕੀ ਦੀ ਅਲੀਹਾਂ ਤੇ ਚੱਲ ਪਿਆ ਕਿਉਂਕਿ ਉਜੜਦੇ ਪੰਜਾਬ ਦੀ ਨਹੀਂ ਕਿ ਪੰਜਾਬ ਨੂੰ ਕਿਵੇਂ ਉਜ਼ਾੜਨਾਗਾ ਪੰਜਾਬ ਨੂੰ ਕਿਵੇਂ ਬਰਬਾਦ ਕਰਨਾਗਾ ਇਹ ਦੀ ਨੀ ਕਾਂਗਰਸ ਪਾਰਟੀ ਨੇ ਰੱਖੀ ਅਕਾਲੀ ਦਰ ਬੀਜੇਪੀ ਨੇ ਰੱਖੀ ਪਰ ਲੇਕਿਨ ਅਸੀਂ ਇੱਕ ਵਸਦਾ ਪੰਜਾਬ ਬਣਾ ਰਹੇ ਹਾਂ ਇੱਕ ਉਹ ਪੰਜਾਬ ਜਿਹੜਾ ਘੁੱਗ ਵਸਦਾ ਹੁੰਦਾ ਸੀਗਾ ਜਿਹੜਾ ਦੇਸ਼ ਦੇ ਉੱਤੇ ਦੇਸ਼ ਦੇ ਲੋਕ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਕਿ ਹਾਂ ਜੀ ਪੰਜਾਬ ਸਾਡਾ ਨੰਬਰ 1 ਸੂਬਾ ਹੈ ਅੱਜ ਅਸੀਂ ਯੂ نو ਵਸਦਾ ਪੰਜਾਬ ਬਣਾ ਰਹੇ ਹਾਂ ਜਿਹੜਾ ਕਿ ਅਕਾਲੀ ਦਰ ਬੀਜੇਪੀ ਤੇ ਕਾਂਗਰਸ ਦੇ ਸਮੇਂ ਉਹ ਜਿਹੜਾ ਪੰਜਾਬ ਬਣਾਤਾ ਸੀ ਇਹਨਾਂ ਦੇ ਸਮੇਂ ਪੰਜਾਬ ਵਿੱਚ ਪਰਿਵਾਰਵਾਦ ਭਾਰੂ ਸੀਗਾ ਜਦੋਂ ਪੰਜਾਬ ਵਿੱਚ ਅਕਾਲੀ ਦਲ ਭਾਜੀਪੀ ਔਰ ਕਾਂਗਰਸ ਦੀ ਸਰਕਾਰ ਰਹੀ ਆ ਤਾਂ ਪੰਜਾਬ 'ਚ ਪਰਿਵਾਰਵਾਦ ਭਾਰੂ ਸੀਗਾ ਪਰਿਵਾਰਾਂ ਦੇ ਰਾਹੀਂ ਨੌਕਰੀਆਂ ਵੰਡੀਆਂ ਜਾਂਦੀਆਂ ਸੀਗੀਆਂ ਤੁਸੀਂ ਸਾਰੇ ਗਵਾਹ ਹੋਗੇ ਕਿ ਪਿਛਲੇ ਕਾਂਗਰਸ ਦੇ ਸਮੇਂ ਵੀ ਕੋਸ਼ ਇੰਸਪੈਕਟਰ ਉਹ ਕਾਂਗਰਸ ਪਾਰਟੀ ਨੇ ਆਪਣੇ ਪਰਿਵਾਰਾਂ ਦੇ ਬੰਦੇ ਵਿਅਕਤੀ ਕੈਬਨਿਟ 'ਚ ਸਪੈਸ਼ਲ ਮਨਜ਼ੂਰੀਆਂ ਦੇ ਕੇ ਲਾਏ ਸੀ ਕੈਬਨਟ ਦੇ ਅੰਦਰ ਸਪੈਸ਼ਲ ਮਨਜ਼ੂਰੀਆਂ ਦੇ ਕੇ ਪਰਿਵਾਰਵਾਦ ਨੂੰ ਕਾਂਗਰਸ ਪਾਰਟੀ ਨੇ ਕਿਵੇਂ ਵਧਾਇਆ ਸੀ ਇਹ ਸਾਰਾ ਪੰਜਾਬ ਜਾਣਦਾ ਪਰ ਲੇਕਿਨ ਅਸੀਂ ਕੀ ਵਧਾਇਆ ਅਸੀਂ ਪੰਜਾਬ ਬਾਦ ਵਧਾਇਗਾ ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਹੋਰ ਤਾਕਤਵਰ ਕੀਤਾਗਾ ਅਸੀਂ ਪਰਿਵਾਰਵਾਦ ਨਹੀਂ ਪਾਇਆ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਰਿਵਾਰਵਾਦ ਦਾ ਖਾਤਮਾ ਕੀਤਾ ਜਿਹੜਾ ਪਰਿਵਾਰਵਾਦ ਅਕਾਲੀ ਦਲ ਚੱਲਦਾ ਹੁੰਦਾ ਸੀ ਜਿਹੜਾ ਪਰਿਵਾਰ ਬਾਦ ਕਾਂਗਰਸ ਪਾਰਟੀ ਚੱਲਦਾ ਹੁੰਦਾ ਸੀ ਕਿਉਂਕਿ ਤੁਸੀਂ ਤੱਜ ਵੀ ਗਵਾਂਗੇ ਉਹ ਪਰਿਵਾਰ ਨੂੰ ਬਚਾਉਣ ਲਈ ਹਾਲਾਂਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਕੁਰਬਾਨ ਕਰਤੀਆਂ ਹਜੇ ਵੀ ਉਹਨਾਂ ਦੀ ਜਿਹੜੀ ਉਹ ਆਪਣੀਆਂ ਪਾਰਟੀਆਂ ਦੀ ਕੁਰਬਾਨੀ ਦੇ ਰਹੇ ਨੇ ਪਰ ਲੇਕਿਨ ਅੱਜ ਵੀ ਉਹ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇਗੇ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰਗੇ ਲੱਗੇ ਜਰੀਆ ਪੰਜਾਬ ਬਾਦਦਾ ਸੀ ਜਿਹੜਾ ਸਿਲਸਿਲਾ ਪੰਜਾਬ ਸ਼ੁਰੂ ਕੀਤਾ ਸੀ ਇਸੇ ਕਰਕੇ ਅਸੀਂ ਅੱਜ ਦੇ ਬਜਟ ਦਾ ਥੀਮ ਵੀ ਇਹੀ ਰੱਖਿਆ ਕਿ ਬਦਲਦਾ ਪੰਜਾਬ ਕਿਉਂਕਿ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹਨੇ ਕਿ 17 ਚ ਪਹਿਲੀ ਇਲੈਕਸ਼ਨ ਲੜੀ ਆਮ ਆਦਮੀ ਪਾਰਟੀ ਨੇ 17 ਚ 2017 ਚ ਪਹਿਲੀ ਇਲੈਕਸ਼ਨ ਲੜੀ ਔਰ 2022 ਚ ਦੂਜੀ ਇਲੈਕਸ਼ਨ ਲੜੀ ਪੰਜਾਬ ਦੇ ਸਿਆਸੀ ਸੀਨ ਦੇ ਅੰਦਰ ਕਦੇ ਐਡਾ ਵੱਡਾ ਫੇਰ ਬਦਲ ਨਹੀਂ ਹੋਇਆ ਹੁਣ ਤੱਕ ਰਵਾਇਤੀ ਪਾਰਟੀਆਂ ਟ੍ਰੈਡੀਸ਼ਨਲ ਪਾਰਟੀਆਂ ਪੰਜਾਬ ਤੇ ਰਾਜ ਕਰਦੀਆਂ ਰੰਜਾ 17 ਦੇ ਵਿੱਚ ਆਮ ਆਦਮੀ ਪਾਰਟੀ ਨੇ ਡੈਬਿਊ ਕੀਤਾ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਤਾਂ ਵੀ ਵਿਧਾਇਕ ਆਏ ਔਰ 2022 ਚ ਲੜੀ ਤਾਂ 99 ਵਿਧਾਇਕ ਆਏ ਪੰਜਾਬ ਦੇ ਲੋਕਾਂ ਨੇ ਬਦਲਾਅ ਨੂੰ ਬੋਟ ਦਿੱਤੀ ਪੰਜਾਬ ਦੇ ਲੋਕਾਂ ਨੇ ਚੇਂਜ ਨੂੰ ਬੋਟ ਦਿੱਤੀ ਬਦਲਾਅ ਨੂੰ ਬੋਟ ਦਿੱਤੀ ਔਰ ਪਿਛਲੇ 3 ਸਾਲਾਂ ਤੋਂ ਬਦਲਾਅ ਜਿਹੜਾ ਉਹ جاری ਆ ਇਸੇ ਗੱਲ ਕਰਕੇ ਅੱਜ ਇਸ ਅਸੀਂ ਬੈਠ ਦਾ ਨਾਮ ਵੀ ਬਦਲਦਾ ਬਦਲਾਵ ਵਾਲਾ ਵਿਕਟ ਰੱਖਿਆ ਗਿਆ ਬਦਲਦਾ ਪੰਜਾਬ ਸੋ ਮੇਰਾ ਕਹਿਣ ਦਾ ਪਾਪ ਜਿਹੜੇ ਮਰਜ਼ੀ ਖੇਤਰ ਚ ਦੇਖ ਲੀਏ ਸੋ ਆਮ ਆਦਮੀ ਪਾਰਟੀ ਨੇ ਹਰੇਕ ਖੇਤਰ ਦੇ ਅੰਦਰ ਪਿਛਲੇ 3 ਸਾਲਾਂ ਚ ਲਾ ਮਿਸਾਲ ਤਰੱਕੀ ਕੀਤੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ 3 ਸਾਲਾਂ ਚ ਜਿਹੜੇ ਅਕਾਲੀ ਦਲ ਤੇ 5 ਸਾਲ ਕਾਂਗਰਸ ਦੇ 5 ਸਾਲ ਉਹਨਾਂ ਦੇ 5-5 ਸਾਲ ਲਾ ਲੀਏ ਤਾਂ ਆਮ ਆਦਮੀ ਪਾਰਟੀ ਦੇ 3 ਸਾਲ ਲਾ ਲੀਏ ਚਾਹੇ ਉਹ ਕੈਪੀਟਲ ਕ੍ਰੀਏਸ਼ਨ ਦੀ ਗੱਲ ਆ ਚਾਹੋ ਕੈਪੀਟਲ ਦੀ ਗੱਲ ਆ ਕੈਪੀਟਲ ਕ੍ਰिएशन ਦੀ ਗੱਲ ਆ ਕੈਪੀਟਲ ਐਸੈਟ ਦੀ ਗੱਲ ਆ ਚਾਹੋ ਰੈਵਨਿਊ ਵਧਾਉਣ ਦੀ ਗੱਲ ਆ ਚਾਹੋ ਵਾਲੀ ਖਰਚੇ ਘਟਾਉਣ ਦੀ ਗੱਲ ਆ ਚਾਹੋ ਨੌਕਰੀਆਂ ਦੇਣ ਦੀ ਗੱਲ ਆਗੀ ਅਸੀਂ ਤਿੰਨਾਂ ਸਾਲਾਂ ਚ ਉਹਨਾਂ ਦੇ ਪੰਜ-ਪੰਜ ਸਾਲਾਂ ਨਾਲ ਪਾਰੂ ਆ ਬਲਕਿ ਅਸੀਂ ਤਾਂ ਜੋ ਸਾਡੀ ਪਾਰਟੀ ਦਾ ਨਾਰਾਗਾ ਕੇ ਕ੍ਰਪਸ਼ਨ ਖਤਮ ਕਰਨਾ ਉਸ ਵੇਲੇ ਮੈਨੂੰ ਵੀ ਸਿਖਰਾਂ ਤੇ ਲੈ ਕੇ ਉਹਦੇ ਤਹਿਤ ਵੀ ਵੱਡੇ-ਵੱਡੇ ਫੈਸਲੇ ਕੀਤੇ ਸੋ ਮੇਰਾ ਕਹਿਣ ਦਾ ਭਾਵ ਆ ਕਿਆਜ ਪੰਜਾਬ ਜਿਹੜਾ ਕਿਸੇ ਸਮੇ ਉਜੜਦਾ ਪੰਜਾਬ ਬਣ ਗਿਆ ਸੀ ਅਜੋਬਸਤਾ ਪੰਜਾਬ ਬਣ ਗਿਆ ਅੱਜ ਕਿਸੇ ਸਮੇ ਜੋ ਬੱਤੀ ਗੁੱਲ ਪੰਜਾਬ ਹੁੰਦਾ ਸੀ ਕਿਉਂਕਿ ਪੰਜਾਬ ਚ ਲਾਈਟ ਹੀ ਨਹੀਂ ਆਉਂਦੀ ਸੀਗੀ ਬਿਜਲੀ ਨਹੀਂ ਆਉਂਦੀ ਸੀਗੀ ਅੱਜ ਬੱਤੀ ਫੁੱਲ ਪੰਜਾਬ ਬਣ ਗਿਆ ਕਿਉਂਕਿ ਅੱਜ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਿਸਾਨ ਨੂੰ 8 ਘੰਟੇ ਦੀ 16-16 ਘੰਟੇ ਬਿਜਲੀ ਜਾਰੀ ਆ ਪੰਜਾਬ ਦੇ ਕਿਸਾਨਾਂ ਨੂੰ 16-16 ਘੰਟੇ ਜਿਹੜੀ ਬਿਜਲੀ ਆ ਉਹ ਮਿਲਦੀ ਆ ਇਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੀ ਆਰਥਿਕ ਤਰੱਕੀ ਕਰ ਰਹੀ ਹੈ ਜਿਵੇਂ ਗੱਲ ਕਰਾਂ 200 25 26 ਬਜਟ ਦੀ 2025 26 ਚ ਦੇ ਬੈਠਦੀ ਤਾਏ ਬਜਟ ਜਿਹੜਾ ਸੀ ਇਹਦੇ ਚ ਐਕਸਪੈਂਡੀਚਰ ਤੇ ਅਨਮਾਨ ਲਾਇਆ ਦੇ ਕੇ 236000 ਕਰੋੜ ਰੁਪਏ 236080 ਕਰੋੜ ਰੁਪਏ ਦੇ ਅਨੁਮਾਨ ਜਿਹੜੇ ਨੇ ਕਿ ਉਹ 2025-26 ਦੀ ਲਾਏ ਦੇਗੇ ਜਿਹਦੇ ਅੰਦਰ ਟੋਟਲ ਰੈਵਨਿਊ ਰੀਸੀਟ ਜੜੀਆਂ ਨੇਗੀਆਂ ਟੋਟਲ ਰੈਵਨਿਊ ਰੀਸੀਟ ਜੜੀਆਂ ਨੇਗੀਆਂ ਉਹ 1 ਲੱਖ 11740 ਕਰੋੜ ਰੁਪਏ ਜਿਹਦੇ ਵਿੱਚ 8% ਦਾ ਵਾਧਾ ਅਸੀਂ ਅਨੁਮਾਨਿਤ ਕੀਤਾ ਕਿ 8% ਦੇ ਵਾਧੇ ਦੇ ਨਾਲ ਅਸੀਂ ਇਹ ਟੀਚੇ ਹਾਸਲ ਕਰਾਂਗੇ ਇਸੇ ਤਰੀਕੇ ਐਸਟੀਮੇਟ ਆਫ ਸਟੇਟ ਔਨ ਟੈਕਸ ਅਤੇ ਨਾਨ ਟੈਕਸ ਰੀਸੀਟਸ ਸਟੇਟ ਔਨ ਟੈਕਸ ਅਤੇ ਨਾਨ ਟੈਕਸਰ ਸੀਟ ਦੇ ਅੰਦਰ 75466 ਰੁਪਏ 75466 ਰੁਪਏ ਇਹਦੇ ਵਿੱਚ ਵੀ ਤੁਸੀਂ 10% ਜਿਹੜਾ ਉਹ ਵਾਦਾ ਕੀਤਾਗਾ ਇਸੇ ਤਰੀਕੇ ਰੈਵਨਿਊ ਐਕਸਪੈਂਡੀਚਰ 1 ਲੱਖ 35698 ਕਰੋੜ ਰੁਪਏ ਔਰ ਕੈਪੀਟਲ ਐਕਸਪੈਂਡੀਚਰ ਜਿਹੜਾ ਕੈਪੀਟਲ ਐਕਸਪੈਂਡੀਚਰ ਇਫੈਕਟਿਵ ਕੈਪੀਟਲ ਐਕਸਪੈਂਡੀਚਰ ਜਿਹੜਾ ਉਹ 11907 ਕਰੋੜ ਰੁਪਏ ਜਿਹੜਾ ਕਿ ਕਾਫੀ ਵੱਡਾ ਵਾਅਦਾ ਹੈਗਾ ਇਸੇ ਤਰੀਕੇ ਇਫੈਕਟਿਵ ਰੈਵਨਿਊ ਡੈਫੀਸਿਟ ਜਿਹੜਾ 22352 ਕਰੋੜ ਰੁਪਏ ਯਾਨੀ ਕਿ 2.51 2.51 ਆਫ ਦਾ ਜੀਐਸਡੀਪੀ ਇਸੇ ਤਰੀਕੇ ਫਿਸਕਲ ਡੈਫਸਟ 34201 ਕਰੋੜ ਰੁਪਏ ਯਾਨੀ ਕਿ 3.384% 3.84% ਦੀ ਆਫ ਦੀ ਜੀਐਸਡੀਪੀ ਸੋ ਜੀਐਸਡੀਪੀ ਜਿਹੜੀ ਆ ਉਹ ਕਰੰਟ ਇਅਰ ਚ 9% ਦੀ ਵਾਦੇ ਦੇ ਨਾਲ ਉਹਨੇ ਗਰੋਥ ਕੀਤਾਗਾ ਔਰ ਅਗਲੇ ਸਾਲ ਅਸੀਂ ਜੀਐਸਡੀਪੀ ਜਿਹੜੀ ਆ ਉਹਦਾ ਵਾਦਾ 10% ਦੀ ਟਾਰਗੇਟ ਕੀਤਾ ਕਿ 10% ਸਾਡਾ ਵਾਦਾ ਹੋਊਗਾ ਇਹ ਮੈਂ ਸਮਝਦਾ ਅੱਜ ਦੇ ਇਸ ਬਜਟ ਦੀਆਂ ਮੁੱਖ ਬਿੰਦੂ ਸੀ ਇਹ ਦੇ ਨਾਲ ਦੀ ਨਾਲ ਜੇ ਤੁਸੀਂ ਚਾਹੋ ਤਾਂ ਮੈਂ ਕੱਲੇ-ਕੱਲੇ ਐਜੂਕੇਸ਼ਨ ਦੇ ਅੰਦਰ ਸਾਰਿਆਂ ਦਾ ਜ਼ਰੂਰਦਾਰ ਦਾ ਜਿਸ ਤਰ੍ਹਾਂ ਪਹਿਲਾਂ ਕਿਹਾਗਾ ਕਿ 25 26 ਦੇ ਅੰਦਰ GSTP 10% ਰੈਟ ਦੀ ਉਮੀਦ ਹੈ ਜਿਹਦਾ ਕਿ ਕੋਲ ਟੋਟਲ 89301 ਕਰੋੜ ਰੁਪਏ ਹੋਵੇਗੀ ਜਿਹੜੀ ਕਿ ਕਰੰਟ ਪ੍ਰੈਜ਼ੈਂਟ ਈਅਰ ਦੇ ਅੰਦਰ 89538 ਕਰੋੜ ਰੁਪਏ ਯਾਨੀ ਕਿ ਲਗਭਗ 9% ਦਾ ਵਾਧਾ ਇਹਦੇ ਵਿੱਚ ਦਰਜ ਕੀਤਾ ਗਿਆ ਜੋ ਇੱਕ ਵੈਸਟਨ ਦਾ ਬਹੁਤ ਹੀ ਅੱਛਾ ਸੰਕੇਤ ਆ ਪੰਜਾਬ ਦੀ ਇਕਨੋਮੀ ਨੂੰ ਉਤਾਰਨ ਦਾ ਸੋ ਕਿਉਂਕਿ ਕਿਸੇ ਸਮੇਂ ਆਰਥਿਕ ਪੱਖੋਂ ਕਮਜ਼ੋਰ ਪੰਜਾਬ ਸੀ ਅਸੀਂ ਹੁਣ ਉਸ ਨੂੰ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਜਿਹੜਾ ਉਹ ਬਣਾ ਰਹੇ ਹਾਂਗੇ ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਇਫੈਕਟਿਵ ਰੈਵਨਿਊ ਡੈਫਿਸਿਟ ਅਤੇ ਫਿਸਕਲ ਡੈਫਿਸਿਟ ਸਰੋਂ ਕਰੰਬਰ 2.51 ਅਤੇ 3.84 ਜਿਹੜਾ ਉਹ ਹੋਣ ਦੀ ਸਾਨੂੰ ਉਮੀਦ ਆ ਸੋ ਇਥੋਂ ਸੱਦ ਹੁੰਦਾ ਕਿ ਅਸੀਂ ਫਿਸਕਲ ਕਨਸੋਲੀਡੇਸ਼ਨ ਵੱਲ ਲਗਾਤਾਰ ਕੇ ਵਧ ਰਹੇ ਹਾਂਗੇ ਅਸੀਂ ਪੰਜਾਬ ਦੀ ਇਕਨੋਮੀ ਨੂੰ ਹੋਰ ਅੱਛਾ ਕਰ ਰਹੇ ਹਾਂ ਯੋਧ ਨਸ਼ਿਆਂ ਦੇ ਵਿਰੁੱਧ ਯੋਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮਹਿਮ ਜਿਹੜੀ ਆ ਪੰਜਾਬ ਸ਼ੁਰੂ ਹੋਈ ਹੈ ਜਿਹਦੇ ਅੰਦਰ ਅਸੀਂ ਵਕ ਵਕ ਉਹ ਬੰਦ ਕੀਤੇ ਨੇ ਕਿ ਔਰ 5000 ਅਸੀਂ ਨੌਜਵਾਨਾਂ ਨੂੰ ਪੰਜਾਬ ਦੇ ਉਦਮੀ ਨੌਜਵਾਨਾਂ ਨੂੰ ਪੰਜਾਬ ਹੋਮਗਾਰਡ ਚ ਭਰਤੀ ਕਰਾ ਕੇ ਜਿਹੜੇ ਕਿ ਸੈਕੰਡ ਲਾਈਨ ਆਫ ਡਿਫੈਂਸ ਬਣਨਗੇ ਬੀਐਸਐਫ ਤੋਂ ਬਾਅਦ ਤਾਂ ਕਿ ਸਾਡਾ ਉਥੇ ਜਿਹੜਾ ਡਰੋਨ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਸ਼ਾ ਦਾ ਉਹ ਜਿਹੜਾ ਸਰਹੱਦ ਤੋਂ ਪਾਰ ਆਉਂਦਾਗਾ ਉਹਨੂੰ ਰੋਕਣ ਦੇ ਅੰਦਰ ਅਸੀਂ ਪੰਜਾਬ ਜਿਹੜੀ ਆਪਣੀ ਭੂਮਿਕਾ ਨਿਵਾਸ ਕੇ ਕਿਉਂਕਿ ਵੈਸੇ ਤਾਂ ਹੈ ਡਿਊਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਸੈਂਟਰ ਦੀ ਆ ਸਰਹੱਦ ਉੱਤੇ ਕੰਮ ਕਰਨ ਦੀ ਕਿਉਂਕਿ ਪੰਜਾਬ ਕਿਲੋਮੀਟਰ ਦਾ ਏਰੀਆ ਜਿਹੜਾ ਉਹ ਬੀਐਸਐਫ ਦੇ ਹਿੱਸੇ ਆਉਂਦਾ ਹੈ ਪਰ ਲੇਕਿਨ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਦੇ ਹਿੱਸੇ ਸਾਬੇ ਔਰ ਇਹ ਜਿਹੜੀ ਸਮੱਸਿਆ ਇਹਨੂੰ ਅਸੀਂ ਜੜ ਤੋਂ ਖਤਮ ਕਰੀਏ ਔਰ ਇਹਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਉਹ ਵੀ ਵਿਕਸਿਤ ਕਰ ਰਹੇ ਆ ਉਹਦੇ ਅਸੀਂ ਮੋਡਿਊਲ ਦੇ ਅਸੀਂ ਜਿਹੜੇ ਨੇ ਟ੍ਰਾਇਲ ਵੀ ਲਾਇਆ ਨੇ ਕਿ ਔਰ ਇਹਦੇ ਲਈ 110 ਕਰੋੜ ਰੁਪਏ ਦਾ ਉਕਬੰਦ ਅਸੀਂ ਇਸ ਉਦੇਟ ਵਰਤ ਕੀਤਾ ਗਿਆ ਦੇ ਨਾਲ ਦੀ ਨਾਲ ਅਸੀਂ ਡਰਗ ਸੈਂਸਸ ਜਿਹੜੀ ਆ ਬਹੁਤ ਵੱਡੀ ਗੱਲ ਹੈ ਕਿ ਡਰਗ ਸੈਂਸਸ ਅਸੀਂ ਪੰਜਾਬ ਚ ਕਰਾ ਰਹਿਆਂਗੇ ਜਿਹਦੇ ਨਾਲ ਅਸੀਂ ਹਰ ਗਰਾਊਂਡ ਲੈਵਲ ਤੇ ਜਿਹੜੇ ਨੇ ਉਹ ਬੇਰਵੇਕਤਰ ਕਰਾਂਗੇ ਔਰ ਇਹਦੇ ਲਈ ਤੇ 150 ਕਰੋੜ ਰੁਪਏ ਜਿਹੜਾ ਖਰਚ ਹੋਣ ਦੀ ਸਭਾਵਨਾ ਹੈ ਇਹਦੇ ਨਾਲ ਦੀ ਨਾਲ ਜਿਹੜਾ ਐਮਰਜੈਂਸੀ ਰਿਸਪੌਂਸ ਵਾਹਨ ਆ ਉਹਦੇ ਅੰਦਰ ਵੀ ਅਸੀਂ ਲਗਭਗ 125 ਕਰੋੜ ਰੁਪਏ ਨਵੇਂ ERB ਵਾਹਨ ਖਰੀਦਣ ਦੇ ਲਈ ਔਰ 53 ਕਰੋੜ ਰੁਪਏ ਜਿਹੜਾ ਨਵਾਂ ਉਨਾ ਦਾ ਹੈੱਡਕੁਆਟਰ ਬਣਾਉਣ ਲਈ ਉਹਦੀ ਵੀ ਤਸਵੀਰ ਜਿਹੜੀ ਆ ਇਸ ਬਾਈਟ ਦੇ ਵਿੱਚ ਕੀਤੀ ਆ ਸੋ ਇਸ ਤੋਂ ਬਿਨਾ ਚਾਹੇ ਉਹ ਖੇਡਾਂ ਦੀ ਗੱਲ ਕਰੀਏ ਖੇਡਾਂ ਦਾ ਜਿਹੜਾ ਬਜਟ ਆ ਉਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ ਬਹੁਤ ਵੱਡਾ ਵਾਦਾ ਹੋਇਆ ਲਗਭਗ 988 ਕਰੋੜ ਰੁਪਏ 988 ਕਰੋੜ ਦਾ ਬੰਦ ਜਿਹੜਾ ਉਹ ਸਪੋਰਟਸ ਦੇ ਖੇਤਰ ਦੇ ਅੰਦਰ ਕੀਤਾ ਗਿਆ ਕਿ 979 ਕਰੋੜ ਰੁਪਏ ਜਿਹੜੇ ਦੇ ਉਹ ਸਾਡੀਆਂ ਨਰਸਰੀਆਂ ਤੇ ਖਰਚੇ ਕਰਨਗੇ ਖੇਡ ਮੈਦਾਨਾਂ ਤੇ ਖਰਚੇ ਜਾਣਗੇ ਤਾਂ ਕਿ ਸਾਡੇ ਨੌਜਵਾਨ ਨੂੰ ਯੂਥ ਨੂੰ ਜਿਹੜਾ ਜਿਹੜਾ ਉਹ ਨਸ਼ਿਆਂ ਤੋਂ ਜਾਣ ਨੂੰ ਰੁਕਿਆ ਜਾਊਗਾ ਕਿ ਉਹ ਨਸ਼ਿਆਂ ਵੱਲ ਨਾ ਜਾਣ ਔਰ ਜਦੋਂ ਨਸ਼ਿਆਂ ਦਾ ਖਾਤਮਾ ਹੋਊਗਾ ਸਾਡੀ ਪੂਰਨ ਜਿਹੜੀ ਸਾਨੂੰ ਉਮੀਦ ਆ ਕਿ ਸਾਰੇ ਉਹ ਬੱਚੇ ਜਿਹੜੇ ਨੇਗੇ ਉਹ ਗਰਾਊਂਡਾਂ ਚ ਆਉਣਗੇ ਖੇਡ ਮੈਦਾਨਾਂ ਚ ਆਉਣਗੇ ਔਰ ਪੰਜਾਬ ਦਾ ਨਾਮ ਉੱਚਾ ਕਰਨਗੇ ਕਿਉਂਕਿ ਕਿਸੇ ਸਮੇਂ ਜਦੋਂ ਅਕਾਲੀ ਦਰ ਬੀਜੇਪੀ ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜੀ ਉਹਨਾਂ ਦਾ 10 ਸਾਲ ਦਾ ਲੇਖਾ ਜੋਖਾ ਕਰ ਲਿਆ 2012 ਤੋਂ 22 ਸੱਕ 22 ਤੱਕ ਉਨ੍ਹਾਂ ਦੁਆਰਾ ਰੱਖੇ ਬਜਟ ਤੋਂ ਜਿਹੜਾ ਇਸ ਸਾਲ ਦਾ ਰੱਖਿਆ ਬਜਟਾ ਉਹ ਕਿਤੇ ਚੌਖਾ ਉਹਦੇ ਵਿੱਚ ਜਿਹੜਾ ਵਾਅਦਾ ਕਰ ਇਸ ਤੋਂ ਬਿਨਾ ਜਿਹੜੇ ਮਹੱਲਾ ਕਲੀਨਿਕ ਦੀ ਗੱਲ ਕਿ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ ਉਹਦੇ ਅੰਦਰ 881 ਮਹੱਲਾ ਕਲੀਨਿਕ ਅਸੀਂ ਆਲਰੇਡੀ ਸਥਾਪਿਤ ਕਰ ਚੁੱਕੇ ਹਾਂ ਸਭ ਤੋਂ ਵੱਡੀ ਗੱਲ ਮੈਨੂੰ ਬੜੇ ਮਾਣ ਤੇ ਖੁਸ਼ੀ ਦਾ ਮੈਂ ਪੰਜਾਬ ਦੇ ਲੋਕਾਂ ਨਾਲ ਤੁਹਾਡੇ ਜਰੀਏ ਸਮਝੀ ਕਰ ਰਿਹਾ ਕਿ ਜਿਹੜੇ 45 ਲੱਖ ਲੋਕ ਸਰਕਾਰੀ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ 41 ਲੱਖ ਲੋਕ ਜਿਹੜੇ ਨੇ ਉਹ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ ਜਿਨ੍ਹਾਂ ਤੋਂ 16 ਲੱਖ ਪਰਿਵਾਰ ਜਿਹੜੇ ਸੀਗੇ ਉਹ ਕੇਂਦਰ ਦੀ ਆਯੂਸ਼ਮਾਨ ਯੋਜਨਾ ਤਹਿਤ ਆਉਂਦੇ ਸੀ ਔਰ ਬਾਕੀ 23 ਲੱਖ ਪਰਿਵਾਰ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਸ੍ਰੀ ਮੁੱਖ ਮੰਤਰੀ ਸਰਬੱਤ ਸਿਹਤ ਜੀ ਬੀਮਾ ਯੋਜਨਾ ਚਾਹੁੰਦੇ ਸੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚਾਹੁੰਦੇ ਸੀਗੇ ਸੋ ਹੁਣ ਜਿਹੜੀ ਆ ਉਹਦੇ ਵਿੱਚ ਅਸੀਂ ਨੇ ਸਾਰੇ ਪੰਜਾਬ ਦੇ 65 ਲੱਖ ਪਰਿਵਾਰਾਂ 65 ਲੱਖ ਪਰਿਵਾਰਾਂ ਨੂੰ ਜਿਹੜਾ ਫੈਮਲੀਆਂ ਨੂੰ ਕਵਰ ਕਰਨ ਦਾ ਅਸੀਂ ਪ੍ਰੋਗਰਾਮ ਲੀਕਿਆ ਕਿ ਸਾਰੀਆਂ 65 ਲੱਖ ਫੈਮਲੀ ਜਿਹੜੀਆਂ ਨੇਗੀਆਂ ਉਹ ਇਹ ਜਿਹੜਾ ਸਾਡੀ ਯੋਜਨਾ ਕੀ ਬੀਮਾ ਯੋਜਨਾ ਚ ਕਵਰ ਹੋਣਗੀਆਂ ਔਰ ਇਹਦੇ ਅੰਦਰ ਇਲਾਜ ਕਰੋੜ ਦੇ ਕੇ ਸੀਮਾ ਸੀ ਕਿ 5 ਲੱਖ ਰੁਪਏ ਤੱਕ ਦਾ ਨਾਲ ਹੁੰਦਾਗਾ ਤਾਂ ਹੁਣ ਅਸੀਂ ਉਹ ਸੀਮਾ ਜਿਹੜੀ ਵਧਾ ਕੇ ਆ ਉਹ ਵੀ 10 ਲੱਖ ਰੁਪਏ ਤੱਕ ਕੀਤੀ ਹੈ ਕੋਈ ਵੀ ਵਿਅਕਤੀ ਆਪਣਾ ਇਲਾਜ ਜਿਹੜਾ ਉਹ ਇਸ ਸਰਵਤ ਬੀਮਾ ਯੋਜਨਾ ਮੁੱਖ ਮੰਤਰੀ ਬੀਮਾ ਯੋਜਨਾ ਚ 10 ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦਾਗਾ ਇਹ ਵੱਡਾ ਕੈਸਲ ਕੈਸਲ ਸਿਰ ਪਹਿਲੇ ਇੱਕ ਵਾਰ ਬੋਲੀਏ ਹਾਂਜੀ ਸੀਐਫ ਸੀਐਫ ਯੂ ਹੈ ਟੂ ਟੇਕ ਦਾ ਕੁਐਸਚਨ ਬਿਕੋਜ਼ ਵੀ ਆਰ ਆਲਰੈਡੀ ਲਿਸਨਡ ਆਲ ਓਨ ਵੈਲੋਸਟੀ ਸਟੈਂਡਿੰਗ ਹਾਂਜੀ ਨਹੀਂ ਭਾਈ ਦਾ ਟੂਨ ਲੈ ਲਓ ਮਤਲਬ ਹੁਣ ਸਾਡੇ ਸਵਾਲ ਆ ਰਹੇ ਨਾ ਕਿ ਮੈਂ ਸਵਾਲ ਵੀ ਲੈ ਲੈਣੇ ਆ ਇੱਕ ਮਿੰਟ ਮੈਨੂੰ ਆਪਣੀ ਗੱਲ ਜਿਹੜੀ ਆ ਉਹ ਪੂਰੀ ਕਰ ਲੈਣ ਦੋ ਮੈਨੂੰ ਆਪਣੀ ਗੱਲ ਕੰਪਲੀਟ ਕਰ ਲੈਣ ਦੋ ਸੋ ਮੇਰਾ ਕੈਂਡ ਦਾ ਪਾਵਰ ਲਗਾਤਾਰ ਸਰਕਾਰ ਜਿਹੜੀ ਆ ਉਹ ਪਿਛਲੇ ਤਿੰਨ ਸਾਲਾਂ ਦੇ ਬਜਟ ਪੇਸ਼ ਕਰਕੇ ਜਿਹੜਾ ਚੌਥਾ ਬਜਟ ਪੇਸ਼ ਹੋਇਆ ਇਹਦੇ ਅੰਦਰ ਕਿਸ ਤਰ੍ਹਾਂ ਜਿਹੜੀ ਆ ਉਹ ਬਜਟ ਅਸੀਂ ਪੇਸ਼ ਕੀਤਾ ਉਹ ਤੁਹਾਡੇ ਸਾਹਮਣੇ ਆ ਜੇ ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੀ 3 ਸਾਲ ਦੀ ਸਰਕਾਰ ਤੇ ਕਾਂਗਰਸ ਅਕਾਲੀਦਰ ਬੀਜੇਪੀ ਦੇ 5-5 ਸਾਲ 12 ਤੋਂ 17 ਦੀ ਗੱਲ ਕਰੀਏ 12 ਤੋਂ 17 ਦੇ ਅੰਦਰ ਕਿਉਂਕਿ ਜੀਐਸ ਜੀਐਸਟੀ ਲਾਗੂ ਨਹੀਂ ਸੀਗਾ ਤਾਂ ਉਹਨਾਂ ਦੇ ਸਮੇਂ ਸਿਰਫ ਔਰ ਸਿਰਫ ਜਿਹੜਾ ਉਸ ਸਮੇਂ ਟੈਕਸ ਇਕੱਠੇ ਹੋਏ ਜੇ ਬੈਠ ਦੀ ਗੱਲ ਸਟੈਂਪ ਦੀ ਗੱਲ ਕਰੀਏ ਤਾਂ 12000 ਇਕੱਠੇ ਹੋਏ ਜਿਹੜੇ ਵੈਟ ਦੀ ਗੱਲ ਕਰੀਏ 66000 ਹੋਏ ਸੋ ਟੋਟਲ ਜਿਹੜਾ ਕਪੈਕਸ ਦੇ ਅੰਦਰ ਕੈਪੀਟਲ ਦੇ ਅੰਦਰ 14000 ਰੁਪਏ ਖਰਚ ਹੋਇਆ ਸੋ ਕਾਂਗਰਸ ਦੇ 5 ਸਾਲਾਂ ਦੇ ਦੌਰਾਨ 19000 ਖਰਚ ਹੋਇਆ ਕਪੈਕਸ ਦੀ ਗੱਲ ਕਰਦਾ ਮੈਂ ਕੈਪੀਟਲ ਦੀ ਗੱਲ ਕਰਦਾ ਮੈਂ ਤੁਹਾਨੂੰ ਇਅਰ ਵਾਈਜ਼ ਵੀ ਦੱਸ ਸਕਦਾਗਾ ਜੇ ਪਹਿਲੇ 12 ਤੋਂ ਲੈਣਾਗੇ ਤਾਂ 12 ਦੱਸ ਦਿੰਨਾ ਤੁਹਾਨੂੰ 12 ਤੋਂ ਲੈ ਕੇ 17 ਤੱਕ 12 ਤੋਂ 13 1916 ਰੁਪਏ 1916 ਕਰੋੜ ਰੁਪਏ ਖਰਚ ਹੋਏ ਔਰ 13 14 ਚ 2200 ਕਰੋੜ ਰੁਪਏ ਖਰਚ ਹੋਏ 14 15 ਚ 3100 ਖਰਚ ਹੋਏ 15 16 ਚ тен हजार ਖਰਚ ਹੋਏ ਔਰ 16 17 ਅਕਮ ਦੇ ਇਲੈਕਸ਼ਨ ਦਾ ਵਰਾ ਸੀਗਾ ਉਦੋਂ 4346 ਕਰੋੜ ਰੁਪਏ ਖਰਚ ਹੋਏ ਇਹ ਕੈਪੀਟਲ ਦੇ ਇਹ ਪੈਸੇ ਜਿਹੜੇ ਨੇ ਕੈਪੀਟਲ ਐਸੈਟ ਦੇ ਕ੍ਰੀਏਟ ਕਰਨ ਦੇ ਲਈ ਬੀਜਪੀ ਬੀਜਪੀ ਯੋ ਕਾਲੀਜੀ ਦੀ ਸਰਕਾਰ ਦੇ ਸਮੇਂ ਖਰਚ ਹੋਏ ਔਰ ਉਸ ਤੋਂ ਬਾਅਦ ਉਹਨੇ ਕਾਂਗਰਸ ਪਾਰਟੀ ਦੇ ਸਮੇਂ 'ਚ ਇਹਦੇ ਅੰਦਰ 17 18 'ਚ ਕੈਪਟਨ ਸਾਹਿਬ 17 18 'ਚ ਮੁੱਖ ਮੰਤਰੀ ਨੇ 2352 ਕਰੋੜ ਰੁਪਏ 18 19 'ਚ 2412 ਰੁਪਏ 19 ਵਿੱਚ 2200 ਬੀਕੀ 'ਚ बीके 4382 करोड़ रुपए और 2122 क्योंकि इलेक्शन ਦਾ ਸਾਲ ਸੀ 8010 ਮੈਂ ਤਾਂ ਕੰਪੇਅਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਦਾ ਸਾਲ ਆਉਂਦਾ ਸੀਗਾ ਉਦੋਂ ਜ਼ਰੂਰ ਉਹ ਕੋਸ਼ਿਸ਼ ਕਰਦੇ ਸੀਗੇ ਕਿ ਭਾਈ ਪੈਸੇ ਵੱਧ ਖਰਚ ਕਰਦੇ ਤਾਂ ਕਿ ਇਲੈਕਸ਼ਨ ਜਿੱਤ ਲਈ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2022 ਚ ਪਹਿਲੇ ਸਾਲ ਹੀ 6667 करोड़ रुपए ਪਹਿਲੇ ਸਾਲ ਹੀ 6667 करोड़ रुपए ਦੂਜੇ ਸਾਲ 4743 ਕਰੋੜ ਰੁਪਏ ਤੀਜੇ ਸਾਲ 8400 ਕਰੋੜ ਰੁਪਏ ਤੀਜੇ ਸਾਲ 8300 ਕਰੋੜ ਰੁਪਏ ਤਾਂ ਹੁਣ ਤੱਕ ਲਗਭਗ 19810 ਕਰੋੜ ਰੁਪਏ ਅਸੀਂ ਖਰਚ ਕਰ ਸਕੇ ਹਾਂ ਜਦਕਿ ਇਸ ਸਾਲ ਜਿਹੜਾ ਹੈਗਾ ਸਾਡਾ ਟੀਚਾ ਉਹ ਲਗਭਗ 11000 ਕਰੋੜ ਖਰਚ ਕਰਨ ਦਾ ਹੈ ਸੋ ਇਹਨਾਂ ਦੇ ਜੇ ਦੇਖਿਆ ਜਾਵੇ ਇਹਨਾਂ ਦੇ ਤਿੰਨ ਤਿੰਨ ਸਾਲ ਔਰ ਸਾਡੇ ਜਿਹੜੇ ਦੇਗੇ ਇਹਨਾਂ ਦੇ 5-5 ਸਾਲ ਸਾਡੇ 3-3 ਸਾਲ ਜਿਹੜੇ ਨੇਗੇ ਉਹ ਹਰੇਕ ਕੰਮ ਤੇਤੇ ਇਹਨਾਂ ਦੇ ਭਾਰੂ ਪੈ ਰਹੇ ਨੇਗੇ ਇਸ ਤੋਂ ਬਿਨਾ ਜੇ ਅਸੀਂ ਗੱਲ ਕਰੀਏ ਕਿ ਅਸੀਂ ਕਿੰਨੇ ਪੈਸੇ ਜਿਹੜੇ ਦੇਗੇ ਉਹ ਰੈਵਨਿਊ ਚ ਵਧਾਏ ਨੇ ਰੈਵਨਿਊ ਦੇ ਅੰਦਰ ਵੀ ਅਸੀਂ ਲਗਭਗ ਹਰੇਕ ਖੇਤਰ ਦੇ ਅੰਦਰ ਸਾਡੇ 3 ਸਾਲ ਜਿਹੜੇ ਨੇਗੇ ਅਕਾਲੀ ਦਲ ਭਾਜਪੀ ਨਾਲੋਂ ਔਰ ਕਾਂਗਰਸ ਪਾਰਟੀ ਨਾਲ ਬੰਦ ਰਹੇ ਨੇਗੇ ਤਿੰਨ ਤਿੰਨ ਸਾਲਾਂ ਦੇ ਅੰਦਰ ਸਾਡਾ ਅੰਕੜਾ ਜਿਹੜਾ ਉਹਨਾਂ ਨਾਲੋਂ ਕਿਤੇ ਜ਼ਿਆਦਾ ਰਿਹਾਗਾ ਸੋ ਮੇਰਾ ਕਹਿਣ ਦਾ ਭਾਵ ਆ ਅਸੀਂ ਕਮਾਈ ਦੇ ਖੇਤਰ ਦੇ ਅੰਦਰ ਵੀ ਅਸੀਂ ਕਮਾਈ ਕਰਨ ਦੇ ਅੰਦਰ ਵੀ ਔਰ ਖਰਚ ਕਰਨ ਦੇ ਅੰਦਰ ਵੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਤੋਂ ਔਰ ਕਾਂਗਰਸ ਪਾਰਟੀ ਤੋਂ ਜਿਹੜਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਕਿਤੇ ਵਧ ਰਿਹਾਗਾ 3 ਸਾਲਾਂ ਤੱਕ ਸੀ ਉਹਨਾਂ ਵੱਧ ਪੈਸੇ ਖਰਚ ਕੀਤੇ ਨੇਗੇ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਨਾ ਕਾਲੀਦਲ ਬੀਜੇਪੀ ਦੇ ਸਮੇਂ ਕੋਈ ਪਰਤੀ ਹੁੰਦੀ ਸੀ ਨਾ ਕਾਂਗਰਸ ਪਾਰਟੀ ਦੇ ਸਮੇਂ ਕੋਈ ਪਰਤੀ ਹੋਈ ਬਲਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ 85000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇ ਜਾਂ ਔਰ 300 ਯੂਨਿਟ 300 ਯੂਨਿਟ ਜਿਹੜੇ ਮੁਫਤ ਬਿਜਲੀ ਦੇ ਕੇ ਅੱਜ ਲਗਭਗ ਪੰਜਾਬ ਦੇ ਨੰਬਰੇ ਪਰਸੈਂਟ ਕਰਾਦਾ ਵਿਜੀਟੇਬਲ ਜ਼ੀਰੋ ਆ ਰਿਹਾ ਨਾਲ ਜਿਹੜਾ ਸਕੂਲ ਆ ਫੈਮਿਨਮ ਐਮਨਸ ਦੀ ਸਥਾਪਨਾ ਲਗਾਤਾਰ ਚੱਲੀ ਆ ਮਹੱਲਾ ਕਲੀਨਿਕ ਨਵੇਂ ਹਸਪਤਲ ਦੀ ਕ੍ਰੀਏਸ਼ਨ ਨਵੇਂ ਹਸਪਤਲ ਨੂੰ ਖੜੇ ਕਰਨਾ ਇਹ ਸਾਰੇ ਦੇ ਉੱਤੇ ਕੰਮ ਜਿਹੜਾ ਉਹ ਤੀਜੇ ਸਾਲ ਵੀ ਜ਼ਿਆਦੀ ਆ ਸੋ ਇਹਦੇ ਬਿਨਾ ਸਪੋਰਟਸ ਦਾ ਬਜਟ ਐਜੂਕੇਸ਼ਨ ਦਾ ਬਜਟ ਹੈਲਥ ਸੈਕਟਰ ਦਾ ਬਜਟ ਔਰ ਸੁਰੱਖਿਆ ਦਾ ਬਜਟ ਜਿਹੜਾ ਉਹ ਵਧਿਆਗਾ ਤੁਸੀਂ ਕੁਐਸਚਨ ਕਰ ਸਕਦੇ ਜੀ ਸਰ ਜੀ ਸਰ ਇੱਕ ਵੀ ਕਰਕੇ ਲੱਗੇ ਜਿਹੜਾ ਪੰਜਾਬ ਦਾ ਕਰਜ਼ਾ 4 ਲੱਖ ਕਰੋੜ ਨੂੰ ਕਰੋਸ ਕਰ ਰੰ ਜਾ ਰਿਹਾ ਹੈ आपने 3 साल काम करो 3 साल में 50% की वृद्धि है जी कंट्रोल कैसे होगा बिल्कुल ਤੁਸੀਂ ਬੜਾ ਅੱਛਾ ਸਵਾਲ ਪੁੱਛਿਆ ਇਸ ਦੇ ਸਾਥੇ ਸਵਾਲ ਹੈ ਕਿ ਸਰਉਂਦ ਪਾਰਲੀਮੈਂਟ મે મિનિસ્ટર ઓફ સ્ટેટ ફોર ફાઇનાન્સ ਨੇ રિપોર્ટ સબમિટ કી જિસમે કહા ગયા કે પંજાબ ઇસ ધ સેકન્ડ મોસ્ટ સેન્સસ આપ ઇસકો અચીવમેન્ટ આપ મતલબ અચીવમેન્ટ માંગ રહે હે આપ ઉસકે લેવલ સે બતાએ હે બિલકુલ મે وہی આપકો બતાને જા રહા થા કે જબ पंजाब में पुरानी सरकार थी या अकाली दल बीजेपी की सरकार थी तो उन्होंने जो डेट लिया जो उन्होंने कर्जा लिया उसका रेट ऑफ इंटरेस्ट क्या है बड़ा चुकाने वाला रेट ऑफ इंटरेस्ट है ग्यारह परसेंट बारह परसेंट अकाली दल बीजेपी की सरकार समय और कांग्रेस की पार्टी की सरकार के समय पंजाब का जो डेट वो लेते थे वो ग्यारह परसेंट बारह परसेंट पे लेते थे और हमारा कभी भी सात परसेंट से आगे नहीं बढ़ पाया